ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਗਏ ਨੇ। ਵਾਰ ਹੈਗਾ ਹੈ ਅੱਜ ਸੋਮਵਾਰ ਔਰ ਸੋਮਵਾਰ ਦਾ ਇੱਕ ਮੈਂ ਪਿਕਚਰ ਡਾਲ ਚੁੱਕੀ ਹੋਈ ਹਾਂ, ਜੋ ਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਏਗਾ। ਪਿਕਚਰਸ ਜਿਹੜਾ ਮੈਂ ਡਾਲਿਆ ਹੈ, ਉਹਦੇ ਵਿੱਚ ਮੈਂ ਲਿਖਿਆ ਹੈ, ਮੇਰਾ ਫੇਸਬੁੱਕ ਫੈਮਿਲੀ ਸਪੋਰਟ ਕਰਨ ਲਈ ਧੰਨਵਾਦ ਤੇ thank you so ਮੱਚ ਕਿ ਤੁਸੀਂ ਇੰਨਾ ਮੋਨਿਕਾ ਧਵਨ ਦੇ ਚੈਨਲ ਨੂੰ ਪਿਆਰ ਦੇ ਰਹੇ ਹੋ ਤੇ ਆਪਣਾ ਪਿਆਰ ਇਸ ਤਰ੍ਹਾਂ ਹੀ ਮੇਰੇ ਪ੍ਰਤੀ ਬਣਾਏ ਰੱਖਣਾ। ਸੋ ਬਾਕੀ ਜੀ, ਕੱਲ੍ਹ ਮੈਂ ਲਾਈਵ ਹੋਈ ਹੋਈ ਸੀ। ਲਾਈਵ ਵਿੱਚ ਹੋ ਕੇ ਕਾਫੀ ਗੱਲਬਾਤ ਕੀਤੀ, ਕਾਫੀ ਅਸੀਂ ਮੈਸੇਜ ਦਿੱਤੇ, ਬਹੁਤ ਸਾਰੀ ਫੈਮਿਲੀ ਪਰਿਵਾਰ ਜੁੜੇ ਹੋਏ ਸੀ ਤੇ ਜਿਨ੍ਹਾਂ ਦੇ ਮੈਂ ਨਾਮ ਵਗੈਰਾ ਵੀ ਲਿੱਤੇ ਨੇ ਤੇ ਤੁਹਾਨੂੰ ਮੈਂ ਉਹਨਾਂ ਦੀ ਇੱਕ ਜਾਣਕਾਰੀ ਲਈ ਦੱਸ ਦਵਾਂ ਜੀ, ਮੈਸੇਂਜਰ ਦੇ ਵਿੱਚ ਬਾਰ-ਬਾਰ ਮੈਨੂੰ ਮੈਸੇਜ ਆ ਰਹੇ ਨੇ ਕਿ ਮੈਮ, ਤੁਸੀਂ ਸਾਡਾ ਮਤਲਬ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਂ ਸਾਡਾ ਨਾਮ ਨਹੀਂ ਲਿੱਤਾ। ਤੇ ਉਹਨਾਂ ਨੂੰ ਮੈਂ ਦੱਸ ਦਵਾਂ ਜੀ, ਲਾਈਵ ਮੈਂ ਕੱਲ੍ਹ ਹੋਈ ਸੀ ਤਾਂ ਕਿ ਅੱਜ ਨਹੀਂ ਹੋਈ, ਕਿਉਂਕਿ ਮੈਕਸੀਮਮ ਕੱਲ੍ਹ ਮੈਂ ਲਾਈਵ 9:40 ਦੇ ਉੱਪਰ ਹੁੰਦੀ ਹਾਂ ਐਂਡ 10:30 ਦੇ ਪਾਸ-ਪਾਸ ਮੈਂ ਆਫ ਕਰ ਦਿੰਦੀ ਹਾਂ, ਠੀਕ ਹੈ। ਸੋ ਇਸ ਕਾਰਨ ਜੋ ਲਾਈਵ ਜਾ ਚੁੱਕਿਆ ਉਸ ਨੂੰ ਮੈਂ ਵਾਪਸ ਲਾਈਵ ਨਹੀਂ ਲਿਆ ਸਕਦੀ। ਬਟ ਹਾਂ, ਜੇ ਤੁਹਾਡਾ ਮੈਸੇਜ ਵਗੈਰਾ ਥੋੜ੍ਹਾ ਅੱਗੇ ਪਿੱਛੇ ਹੋ ਚੁੱਕਿਆ ਤੇ ਉਹਦੇ ਲਈ ਜੇ ਤੁਹਾਡੇ ਕੋਲੋਂ ਕੋਈ ਰਿਪਲਾਈ ਮੈਸੇਜ ਮੈਨੂੰ ਆਉਂਦੇ ਹੋਣਗੇ ਤੇ ਮੈਂ ਉਸ ਦਾ ਜਵਾਬ ਦਾ ਸਵਾਲ ਤੁਹਾਡੇ ਨਾਲ ਜ਼ਰੂਰ ਦਵਾਂਗੀ, ਜਿਸ ਤਰ੍ਹਾਂ ਵੀ ਹੈ। ਬਾਕੀ ਦੇਖਿਆ ਜਾਵੇ ਜੇ ਲਾਈਵ ਤੇ ਲਾਈਵ ਵੀਕਿੰਗ ਦੇ ਵਿੱਚ ਸਿਰਫ ਇੱਕ ਵਾਰ ਹੀ ਹੋਇਆ ਜਾਵੇ ਤਾਂ ਮੇਰੇ ਲਈ ਬਹੁਤ ਵੱਡੀ ਗੱਲ ਹੈ, ਕਿਉਂਕਿ ਲਾਈਵ ਹੋਣ ਲਈ ਜਸਟ ਥੋੜ੍ਹਾ ਬੈਠਣਾ ਪੈਂਦਾ ਹੈ, ਸਿਟਿੰਗਸ ਕਰਨੀ ਪੈਂਦੀ ਹੈ, ਬਹੁਤ ਗੱਲਬਾਤ ਕਰਨੀ ਪੈਂਦੀ, ਬਹੁਤ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਬੋਲਣਾ ਪੈਂਦਾ, ਹੈਂਡਲਸ ਕਰਨਾ ਪੈਂਦਾ, ਨੇਮ ਲੈਣੇ ਪੈਂਦੇ ਹੈ। ਤੇ ਜਿਸ ਨਾਲ ਇਹ ਚੀਜ਼ ਥੋੜ੍ਹਾ ਜਿਹਾ ਸਾਡੇ ਲਈ ਮਾਈਂਡ ਫਰੈਸ਼ ਹੋਣੀ ਚਾਹੀਦੀ ਹੈ, ਤਾਂ ਕਿ ਮਾਈਂਡ ਫਰੈਸ਼ ਹੋ ਕੇ ਹੀ ਇਹ ਗੱਲਬਾਤ ਜਿਹੜੀ ਹੈ ਹੋ ਪਾਉਂਦੀ ਹੈ। ਸੋ ਇਸ ਲਈ ਪਰਿਵਾਰ ਫੇਸਬੁੱਕ ਫੈਮਿਲੀ ਜੀ ਐਂਡ YouTube family, ਤੁਹਾਨੂੰ ਮੈਂ ਦੱਸ ਦਵਾਂ ਜੀ, ਜਦੋਂ ਵੀ ਮੈਂ ਲਾਈਵ ਹੋਵਾਂਗੀ, ਉਹ ਤੋਂ ਪਹਿਲਾਂ ਇੱਕ ਦਿਨ ਤੁਹਾਨੂੰ ਪਹਿਲਾਂ ਹੀ ਜਿਹੜਾ ਵੀ ਹੈ ਨੋਟਿਸ ਆਪਣਾ ਆ ਜਾਇਆ ਕਰੇਗਾ, ਤਾਂ ਕਿ ਜਿਹੜੀ ਵੀ ਸ਼ਿਕਾਇਤ ਰਹਿ ਗਈ ਕਿਸੇ ਦੀ ਕਿ ਮੈਮ ਨੇ ਸਾਡਾ ਨਾਮ ਨਹੀਂ ਲਿੱਤਾ ਜਾਂ ਮੈਮ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ, ਤੇ ਉਹਨਾਂ ਦੀ ਸ਼ਿਕਾਇਤ ਦਾ ਲਾਂਭਾ ਜਿਹੜਾ ਕਿ ਮੈਂ ਦੁਬਾਰਾ ਤੋਂ ਉਤਾਰਨਾ ਜ਼ਰੂਰੀ ਸਮਝਾਂਗੀ। ਸੋ ਬਾਕੀ ਅੱਜ ਦੇ ਮੇਰੀ ਵੀਡੀਓਜ਼ ਮੈਂ ਡਾਲਦੀ ਰਵਾਂਗੀ, ਕਿਉਂਕਿ 3 ਤੋਂ 4 ਦਿਨ ਲਗਾਤਾਰ ਨੌਨ ਸਟਾਪ ਦੀ ਤਰ੍ਹਾਂ ਮੇਰੇ ਕੋਲ ਵੀਡੀਓਜ਼ ਨਹੀਂ ਡਾਲ ਪਾ ਰਹੀ। ਬੜੀ ਥੋੜ੍ਹਾ ਇਸ ਟਾਈਮ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਦੀ ਹਾਂ ਬਾਈ ਵਨ ਗੈਟ ਮਤਲਬ ਤਰੀਕੇ ਨਾਲ ਚਲਦੀ ਜਾਵਾਂ, ਚਲਦੀ ਜਾਵਾਂ, ਬਟ ਨਹੀਂ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਕੰਮ ਹੋ ਜਾਂਦਾ ਹੈ ਅੱਗੇ ਪਿੱਛੇ, ਤੇ ਜਿਸ ਕਾਰਨ ਥੋੜ੍ਹਾ ਜਿਹਾ ਮੈਨੂੰ ਸਮਾਂ ਨਹੀਂ ਮਿਲਦਾ। ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਹਾਂ, ਜਿਹੜੀ ਕਿ ਬਹੁਤ ਜ਼ਰੂਰੀ ਹੈ ਗੱਲ ਕਰਨੀ, ਕਿ ਜੋ ਵੀ ਤੁਸੀਂ ਫੋਟੋਸ ਨੂੰ ਲੈ ਕੇ ਜਾਂ ਮਤਲਬ ਲਾਈਵ ਵੀਡੀਓਜ਼ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਮੈਂਟਸ ਦੇ ਰਹੇ ਹੋ, ਤੇ ਉਹਦੇ ਲਈ ਮੈਂ ਸ਼ੁਕਰੀਆ ਤੇ ਧੰਨਵਾਦ ਤੁਹਾਡਾ ਕਰਦੀ ਹਾਂ ਕਿ ਮੋਨਿਕਾ ਦੇ ਚੈਨਲ ਨੂੰ ਪਸੰਦ ਕਰਨ ਲਈ। ਸੋ ਬਾਕੀ ਪਰਿਵਾਰ ਸਮੇਤ ਸਭ ਤੁਸੀਂ ਕਿਵੇਂ ਹੋ? ਠੀਕ ਠਾਕ ਹੋ? ਤੰਦਰੁਸਤ ਹੋ? ਵਧੀਆ ਹੋ? ਆਪਣੇ ਆਪਣੇ ਘਰ ਠੀਕ ਠਾਕ ਰਹੋ ਤੇ ਤੁਹਾਡੀ ਵੀਡੀਓਜ਼ ਦੇ ਨਾਲ ਮੈਂ ਜੁੜਦੀ ਰਵਾਂਗੀ।
ਤੇ ਸਵੇਰ ਦਾ ਦਿਨ ਜਿਹੜੀ ਕਿ ਸ਼ੁਰੂਆਤ ਹੋ ਚੁੱਕੀ ਹੋਈ ਹੈ ਤੇ ਬੱਚੇ ਸਕੂਲ ਜਾ ਚੁੱਕੇ ਹੋਏ ਨੇ, ਬ੍ਰੇਕਫਾਸਟ ਆਪਣਾ ਸਿਸਟਮ ਉਹ ਸੈਟਿੰਗਸ ਹੋ ਚੁੱਕੀ ਹੋਈ ਹੈ। ਐਂਡ ਕੱਲ੍ਹ ਦਾ ਜਿਹੜਾ ਵਾਸ਼ੇਬਲਸ ਕੱਪੜਿਆਂ ਨੂੰ ਲੈ ਕੇ ਸੀ, ਕਲੋਥਿੰਗ, ਉਹ ਸਾਰੀ ਮੇਰੀ ਕਲੀਨਿੰਗ ਸੈਟਿੰਗਸ ਅਲਮੀਰਾ ਦੇ ਵਿੱਚ ਜਾ ਚੁੱਕੀ ਹੋਈ ਹੈ। ਤੇ ਟਰਨ ਬਾਏ ਟਰਨ ਮੈਂ ਇਸ ਤਰ੍ਹਾਂ ਕੰਮ ਨੂੰ ਵੰਡ ਲੈਂਦੀ ਹਾਂ, ਜਿਸ ਹਿਸਾਬ ਨਾਲ ਕਿ ਮੇਰਾ ਕੰਮ ਵੀ ਹੁੰਦਾ ਜਾਵੇ ਤੇ ਮੇਰਾ ਟਾਈਮ ਵੀ ਬਚਦਾ ਜਾਵੇ। ਤੇ ਜੇ ਮੈਂ ਕਿਚਨ ਦੇ ਵਿੱਚ ਵੀ ਖਲੇਰਾ ਪਾਵਾਂ, ਰੂਮ ਦੇ ਵਿੱਚ ਵੀ ਖਲੇਰਾ ਪਾਵਾਂ, ਹਰ ਜਗ੍ਹਾ 'ਤੇ ਖਲੇਰਾ ਹੀ ਖਲੇਰਾ ਹੋਵੇ, ਤੇ ਮੈਂ ਬਿਲਕੁਲ ਕੱਲਮ ਕੱਲੀ ਦੇ ਕਾਰਨ ਮੇਰੇ ਕੋਲ ਫਿਰ ਕੰਮ ਜਿਹੜਾ ਕਿ ਬਹੁਤ ਜ਼ਿਆਦਾ ਖਲੇਰੇ ਵਾਲਾ ਮੈਨੂੰ ਹੋਣ ਲੱਗ ਪੈਂਦਾ। ਤੇ ਇਸ ਲਈ ਮੈਂ ਸੋਚਦੀ ਹਾਂ ਕਿ ਥੋੜ੍ਹਾ ਥੋੜ੍ਹਾ ਕੰਮ ਬ੍ਰੇਕਿੰਗ ਦੇ ਹਿਸਾਬ ਨਾਲ ਕੀਤਾ ਜਾਵੇ ਤੇ ਖਲੇਰਾ ਵੀ ਸਮੇਟਿਆ ਜਾਂਦਾ ਤੇ ਸੈਟਿੰਗਸ ਵੀ ਹੋ ਜਾਂਦੀ ਹੈ। ਸੋ ਬਾਕੀ ਆਓ ਪਰਿਵਾਰ ਫੇਸਬੁੱਕ ਫੈਮਿਲੀ ਜੀ, ਅੱਜ ਮੈਂ ਤੁਹਾਨੂੰ ਕੁਝ ਜਲਦੀ ਹੀ ਇੱਕ ਵੀਡੀਓ ਦੇ ਨਾਲ ਹੋਰ ਮਿਲਾਂਗੀ। ਸੋ ਮੇਰੀ ਵੀਡੀਓ ਦਾ ਇੰਤਜ਼ਾਰ ਕਰਨਾ ਤੇ ਤੁਸੀਂ ਵੀ ਦੇਖਣਾ ਕਿ ਉਹ ਵੀਡੀਓ ਵਿੱਚ ਕੁਝ ਸਪੈਸ਼ਲਸ ਕੀ ਹੈ। ਸੋ ਸਪੈਸ਼ਲਸ ਤਾਂ ਨਹੀਂ ਕਹਿ ਸਕਦੀ, ਬਟ ਸਪੈਸ਼ਲਸ ਵੀ ਹੈ। ਬਹੁਤ ਵੱਡੀ ਬਹਾਦਰੀ ਹੁੰਦੀ, ਪਤਾ ਤੁਹਾਨੂੰ, ਬਹੁਤ ਵੱਡੀ ਬਹਾਦਰੀ ਹੁੰਦੀ ਹੈ ਕਿ ਮਤਲਬ ਘਰ ਦੇ ਵਿੱਚ ਐਡਜਸਟਮੈਂਟਸ ਕਰਨਾ, ਹਰ ਇੱਕ ਚੀਜ਼ ਨੂੰ ਕਿਵੇਂ ਹੈਂਡਲਸ ਕਰਨਾ ਜਾਂ ਕਿਸ ਤਰ੍ਹਾਂ ਸੈਟਿੰਗਸ ਕਰਨੀ, ਹਰ ਇੱਕ ਚੀਜ਼ ਦਾ ਕਿਤੇ ਨਾ ਕਿਤੇ ਤਰੀਕਾ ਹੁੰਦਾ। ਸੋ ਜਲਦੀ ਮੈਂ ਤੁਹਾਨੂੰ ਵੀਡੀਓ ਨੈਕਸਟ ਦੇ ਵਿੱਚ ਮਿਲਾਂਗੀ ਤੁਹਾਡੇ ਨਾਲ ਗੱਲਬਾਤ ਕਰਨ ਲਈ। ਸੋ ਧੰਨਵਾਦ, thank you so much, thank you.